ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ ਤੇ ਜਾਨਵਰ ਵੀ ਤੇ ਘਰ ਭਰਾ ਵੀ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਇੱਕ ਹੋਰ ਆ ਗਏ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਖੁੱਡਿਆਂ ਦੇ ਵਿੱਚੋਂ ਮਿੱਟੀ ਕੱਢਣੀ ਆ ਤੇ ਉਹ ਮਿੱਟੀ ਕੱਢ ਕੇ ਆਪਾਂ ਸਿੱਜਣ ਵਾਲੇ ਖੁੱਡੇ 'ਚ ਪਾਉਣੀ ਆ, ਠੀਕ ਹੈ। ਇਹ ਬੱਚੇ ਬੁੱਚੇ ਵੀ ਕੱਢਣਗੇ ਤੇ ਆ ਸਿੱਜਣ ਵੀ ਛੱਡ ਦੇ ਆਪਣੇ ਸਾਥੇ। ਤੇ ਬਾਕੀ ਆਪਾਂ ਕਬੂਤਰ ਬਾਹਰ ਕੱਢ ਲਏ ਆ ਪਹਿਲੇ ਖੁੱਡੇ ਵਾਲੇ, ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਵਿੱਠਾਂ ਹੋਣਗੀਆਂ ਪਹਿਲਾਂ ਤਾਂ ਉਹ ਅਲੱਗ ਕਰ ਦਾਂਗੇ। ਇਹ ਤੋਂ ਬਾਅਦ ਜਿਹੜੀ ਮਿੱਟੀ ਹੋਊਗੀ ਉਹ ਆਪਾਂ ਆਪਣੇ ਸਿੱਜਣ ਵਾਲੇ ਖੁੱਡੇ ਦੇ ਵਿੱਚ ਪਾ ਦਾਂਗੇ, ਠੀਕ ਹੈ। ਨਾਲੇ ਇੱਧਰ ਜ਼ਿਆਦੀ ਹੋ ਜੂਗੀ ਮਿੱਟੀ, ਕਿਉਂਕਿ ਇੱਧਰ ਥੋੜੀ ਸੀ ਪਹਿਲਾਂ ਆਪਾਂ ਪਾਈ ਹੋਈ ਸੀ। ਖੋਲ ਦੇ, ਖੋਲ ਦੇ, ਖੋਲ ਦੇ ਕਰੀ ਇੱਕ ਮਿੰਟ।
ਖੜ ਜਾ।
ਆ ਵੇ ਆ ਮਿੱਟੀ ਥੋੜੀ ਆ ਇੱਧਰ ਆਪਣੇ, ਤੇ ਨਾਲੇ ਇੱਧਰ ਪਾ ਦਾਂਗੇ। ਜੇ ਆਪਣੇ ਕੋਲ ਹੇਠਾਂ ਘੜਾ ਘੁੜਾ ਦੇਖ ਲਾਂਗੇ, ਜੇ ਘੜਾ ਪਿਆ ਹੋਇਆ ਆਪਾਂ ਉਹ ਵੀ ਦੱਬ ਦਾਂਗੇ, ਠੀਕ ਹੈ ਵਿੱਚ। ਤੇ ਹੁਣ ਪਹਿਲਾਂ ਤਾਂ ਆਪਾਂ ਜਿਹੜੀਆਂ ਵਿੱਠਾਂ ਵਾ ਉਹ ਉੱਪਰੋਂ ਉੱਪਰੋਂ ਚੱਕ ਲਾਂਗੇ, ਗੱਟੇ ਦੇ ਵਿੱਚ ਪਾ ਲਾਂਗੇ। ਜਿਹੜੀ ਦੂਸਰੀ ਮਿੱਟੀ ਹੋਊਗੀ ਉਹ ਆਪਾਂ ਦੂਸਰੇ ਖੁੱਡੇ ਦੇ ਵਿੱਚ ਪਾ ਦਾਂਗੇ, ਠੀਕ ਹੈ। ਹੇਠੋਂ ਆਪਾਂ ਜਿਹੜਾ ਆਪਣਾ ਲੈਂਟਰ ਵਾਲਾ ਫਰਸ਼ ਆਪਾਂ ਫਰਸ਼ ਕੱਢ ਦਾਂਗੇ ਤਿੰਨਾਂ ਖੁੱਡਿਆਂ ਦੇ ਵਿੱਚੋਂ। ਜਿਹੜੇ ਆਪਣੇ ਕਬੂਤਰ ਮਿੱਟੀ ਆਪਾਂ ਗੋਲੀ ਲਾਈ ਹੋਈ ਆ ਅੱਧਿਆਂ ਨੂੰ, ਜਿਹੜੇ ਆਪਣੇ ਉੱਡਦੇ ਆ ਉਹਨਾਂ ਨੂੰ ਦੂਰੀ ਯਾਰ ਮਲਾਪ ਨਾ ਪੈ ਜਾਣ ਮਿੱਟੀ ਖਾ ਖਾ ਕੇ, ਠੀਕ ਹੈ। ਤੇ ਹੁਣ ਆਪਾਂ ਕਰਦੇ ਵੀਡੀਓ ਨੂੰ ਸਟਾਰਟ, ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਸਾਰੇ ਵੀਰ ਭਰਾ। ਤੇ ਲਓ ਜੀ, ਜਿਹੜੀ ਆਪਣੀ ਆਹ ਚੀਜ਼ ਹੋਊਗੀ ਹਨਾ, ਇਹਨਾਂ ਨੂੰ ਆਪਾਂ ਗੱਟੇ ਦੇ ਵਿੱਚ ਪਾ ਦਾਂਗੇ। ਜਿਹੜੀ ਆਪਣੀ ਥੱਲੜੀ ਮਿੱਟੀ ਹੋਊਗੀ ਇਹ ਆਪਣੀ ਸਿੱਜੜ ਵਾਲੇ ਖੁੱਡੇ 'ਚ ਪਾ ਦਾਂਗੇ, ਠੀਕ ਹੈ। ਹੁਣ ਸਾਰੀ ਆਪਾਂ ਉੱਪਰ ਉੱਪਰੋਂ ਪੱਟ ਲਾਂਗੇ ਜਿਹੜੀਆਂ ਆਪਣੀਆਂ ਵਿੱਠਾਂ ਆ ਵਾਲੀਆਂ, ਇਹਨੂੰ ਆਪਾਂ ਬੱਠਲ ਦੇ ਵਿੱਚ ਪਾ ਲਾਂਗੇ, ਸਾਰਾ ਇਕੱਠਾ ਕਰ ਲਾਂਗੇ ਤਿੰਨਾਂ ਖੁੱਡਿਆਂ ਦੇ ਵਿੱਚੋਂ। ਤੇ ਇਹ ਤੋਂ ਬਾਅਦ ਜਿਹੜੀ ਮਿੱਟੀ ਹੋਊਗੀ ਉਹ ਆਪਾਂ ਸਿੱਜਣ ਵਾਲੇ ਖੁੱਡੇ 'ਚ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਤੇ ਬਾਕੀ ਆਪਾਂ ਚਾਰ ਕਬੂਤਰ ਤਿੰਨ ਜਿਹੜੇ ਡਾਉਣੇ ਆਪਾਂ ਉਹ ਵੀ ਦਿਖਾਵਾਂਗੇ, ਠੀਕ ਹੈ। ਲਓ ਬਾਈ ਜੀ, ਆਪਾਂ ਮਿੱਟੀ ਸਾਰੀ ਕੱਢਤੀ ਸੀਗੀ ਤੇ ਆਹ ਖੁੱਡਾ ਦਿਖਾ ਦੇ। ਆਪਾਂ ਪਾਣੀ ਤਰਾਉ ਕੇ ਫਿਰ ਆਪਾਂ ਹੁਣ ਬੋਕਰ ਮਾਰਨ ਲੱਗੇ ਆ, ਕਿਉਂਕਿ ਮਿੱਟੀ ਜ਼ਿਆਦੀ ਉੜਦੀ ਪਈ ਸੀ। ਬਾਕੀ ਮੇਰਾ ਹਾਲ ਦੇਖ ਹੀ ਸਕਦੇ ਹੋ ਤੁਸੀਂ। ਤੇ ਆਹ ਖੁੱਡੇ ਦੀ ਮਿੱਟੀ ਤਾਂ ਆਪਾਂ ਪਾਤੀ ਆ, ਠੀਕ ਹੈ, ਖਰਗੋਸ਼ਾਂ ਵਾਲੇ ਖੁੱਡੇ 'ਚ। ਆਪਣੇ ਦੋ ਖੁੱਡਿਆਂ ਦੀ ਰਹਿ ਗਈ, ਉਹ ਵੀ ਪਾਵਾਂਗੇ। ਬਾਕੀ ਟਾਈਮ ਸਾਢੇ ਅੱਠ ਹੋ ਗਿਆ। ਆਪਾਂ ਮੇਰੇ ਹਿਸਾਬ ਨਾਲ ਸਾਢੇ ਕੁ ਸੱਤ ਲੱਗੇ ਸੀ, ਘੰਟਾ ਹੋ ਗਿਆ ਆਪਾਂ ਨੂੰ ਲੱਗਿਆ ਨੂੰ, ਹਜੇ ਇੱਕ ਖੁੱਡਾ ਹੀ ਸਾਫ਼ ਹੋਇਆ ਆਪਣੇ ਤੋਂ। ਆਪਾਂ ਜਿਹੜੇ ਤਾਂ ਢੇਲੇ ਸੀ ਉਹ ਵੀ ਆਪਾਂ ਕੁੱਟ-ਕੁੱਟ ਕੇ ਮਤਲਬ ਬਰੀਕ ਕਰਕੇ ਫੇਰ ਪਾਈਏ ਮਿੱਟੀ, ਐਵੇਂ ਮੈਂ ਕਿਹਾ ਸਿੱਜੜ ਔਖੇ ਵੀ ਨਾ ਹੋਣ। ਤੇ ਆਹ ਖੁੱਡਾ ਆਪਾਂ ਇੱਕ ਵਾਰੀ ਸੈੱਟ ਕਰਤਾ, ਆਪਾਂ ਛੱਤ ਛੁੱਤ ਸਾਰੀ ਜਾਲੇ ਜੂਲੇ ਲਾਤੇ ਆ, ਠੀਕ ਹੈ। ਹੁਣ ਕੱਲੀ ਬੋਕਰ ਰਹਿ ਗਈ, ਬੋਕਰ ਕੱਢ ਕੇ ਬਸ ਕਬੂਤਰ ਵੀ ਛੱਡ ਦਿੰਦੇ ਆ, ਠੀਕ ਹੈ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਵੀਰ ਭਰਾ। ਲਓ ਜੀ, ਆਪਾਂ ਬੋਕਰ ਬੁਕਰ ਵੀ ਮਾਰਤੀ ਆ। ਹੁਣ ਸਫਾਈ ਦੇਖੋ ਖੁੱਡੇ ਦੀ, ਛੱਤ ਵੀ ਸੈੱਟ ਕਰਤੀ ਪੂਰੀ, ਜਾਲਾ ਜੂਲਾ ਲੱਗਾ ਸੀ ਲਾਤਾ। ਤੇ ਬਾਕੀ ਆਹ ਕਹਿੰਦਾ ਰਹਿ ਗਈਆਂ ਮਾਰਦੇ ਨੇ ਬੋਕਰ, ਚੱਲ ਇਹ ਬਾਅਦ ਚ ਹੀ ਮਾਰਾਂਗੇ, ਹੁਣ ਇਹ ਖਲਾਰਾ ਪੈ ਜਾਣਾ। ਤੇ ਇੱਕ ਆਹ ਰਹਿ ਗਈ ਸੀ, ਇਹ ਵੀ ਭੁੱਲ ਗਏ। ਤੇ ਬਾਕੀ ਹੁਣ ਆਪਾਂ ਕਬੂਤਰ ਛੱਡ ਦਿੰਨੇ ਆ, ਠੀਕ ਹੈ। ਤੇ ਕਬੂਤਰ ਲੈ ਆ ਲੱਭੀ, ਸਾਰੇ ਲੈ ਆ।
ਤੇ ਹੁਣ ਵਧੀਆ ਯਾਰ, ਨਾਲੇ ਖੁੱਡਾ ਨਾ ਹੋਵੇ ਨਾ ਮਿੱਟੀ ਨਾਲ ਯਾਰ, ਜਿਹੜੇ ਕਬੂਤਰਾਂ ਨੂੰ ਆਪਾਂ ਗੋਲੀ ਗੋਲੀ ਲਾਈ ਸੀਗੀ, ਫਿਰ ਔਖਾ ਜਿਹਾ ਹੋ ਜਾਂਦਾ ਯਾਰ। ਇੱਕ ਤਾਂ ਆਪੇ ਭੱਜ ਜਾਣਗੇ, ਪਿੱਛੋਂ ਮਾੜਾ ਜਿਹਾ ਡਰਾ ਦੇ, ਹੌਲੀ ਹੌਲੀ ਜਾਣਗੇ ਆਦੀ ਆਦੀ ਥਾਂ ਤੇ। ਹੁਣ ਉਹ ਇੱਕ ਤਾਂ ਜਾ ਵੜਿਆ, ਆ ਦੂਜਾ ਗਿਆ, ਜਾੜੂਗਾ ਜਦ। ਹਾਂ ਬਸ ਠੀਕ ਹੈ, ਹੁਣ ਦੂਸਰੇ ਲੈ ਕੇ ਆ। ਤੇ ਲਓ ਜੀ, ਬਹਿ ਗਏ ਆਪਦੀ ਥਾਂ ਤੇ। ਆਪਣੇ ਪਰਲੇ ਦੋ ਨੇ ਡਾਉਣ ਵਾਲੇ, ਉਰਲਾ ਡੱਬਾ ਨਹੀਂ ਡਾਉਣ ਵਾਲੇ, ਵੱਡਾ ਕਬੂਤਰ ਆਪਣਾ, ਪਰਲੇ ਆਪਣੇ ਡਾਉਣ ਵਾਲੇ ਆ। ਸਾਰਿਆਂ ਨੂੰ ਗੋਲੀ ਲੱਗੀ ਹੋਈ ਆਪਣੇ ਡਾਉਣ ਵਾਲਿਆਂ ਨੂੰ। ਤੇ ਹੁਣ ਆਪਣੀ ਇਕੱਲੀ ਦੂਸਰੇ ਵੱਡੇ ਕਬੂਤਰ ਰਹਿ ਗਏ, ਉਹਨਾਂ ਨੂੰ ਵੇਖਾਂਗੇ ਕਿਸੇ ਦਿਨ ਲਾਵਾਂਗੇ। ਤੇ ਇਹਨਾਂ ਨੂੰ ਵੀ ਛੱਡ ਦਿੰਨੇ ਆ। ਬੱਗੋ ਖੋਲ ਕੇ ਸਾਈਡ ਤੇ ਹੋ ਜਾ, ਆਪੇ ਭੱਜ ਜਾਣਗੇ, ਬਸ ਛੱਡ ਦੇ। ਚਲੋ ਜੀ, ਕਰਤਾ ਨਾ ਖੁੱਡਾ ਵਿਹਲਾ ਹੁਣ ਇਹਨਾਂ ਨੇ। ਹੁਣ ਇਹ ਵੀ ਕਹਿੰਦੇ ਨੇ ਮੈਂ ਨਵੇਂ ਖੁੱਡੇ 'ਚ ਛੱਡਤਾ, ਸਾਨੂੰ ਲੱਗਦਾ ਤਾਂ ਐ ਜਿਵੇਂ। ਬਾਕੀ ਹੁਣ ਆਪਦਾ ਆਨੰਦ ਮਾਰਨਗੇ। ਆਪਣਾ ਇੱਕ ਪਿੰਜਰਾ ਰਹਿ ਗਿਆ ਤੇ ਉਹ ਵੀ ਲਿਆਉਂਦਾ ਚੱਕ ਕੇ। ਤੇ ਬਾਕੀ ਹੁਣ ਵੇਖੋ ਪੂਰਾ ਆਨੰਦ ਮਾਰਦੇ ਹਨ। ਚਲੋ ਜੀ, ਇਹਨੂੰ ਚੱਕ ਦੀ। ਹੁਣ ਆਪਣਾ ਆ ਗਿਆ ਤੀਜਾ ਪਿੰਜਰਾ। ਇਹਨੂੰ ਉੱਪਰੋਂ ਹਾਂ ਖੋਲ, ਇਹਨੂੰ ਵੀ ਰੱਖ ਕੇ ਸਾਈਡ ਤੇ ਹੋ ਜੀ। ਉਹ ਵਿਚਾਲੇ ਉਹ ਮੇਰਾ ਕਿਵੇਂ ਰੱਖੀ ਜਾਂਦਾ। ਹਾਂ ਬਸ। ਆਹ ਕਿਵੇਂ ਓਏ, ਇਹਨੂੰ ਕੀ ਹੋਇਆ ਪਿਆ ਏ? ਭੈਣ ਚੋਦ, ਮੈਂ ਆਖਿਆ ਮਰ ਗਿਆ ਕਿਤੇ ਭੈਣ ਚੋ, ਦਿਲ ਨੂੰ ਹੀ ਕੁਛ ਹੋ ਗਿਆ ਸੀ ਮੇਰੇ ਨੂੰ ਤਾਂ। ਹਲੋ, ਹੁਣ ਖੁਸ਼ ਲੱਗਦੇ ਪੂਰੇ ਕਬੂਤਰ ਆਪਣੇ ਅੱਜ।
ਐਕਟਿੰਗ ਕਰੀ ਜਾਂਦੇ।
ਹਾਂ ਹਾਂ। ਤੇ ਲਓ ਬਾਈ ਜੀ, ਠੀਕ ਹੈ, ਹੁਣ ਆਪਾਂ ਆਹ ਦੂਸਰੇ ਖੁੱਡੇ ਵਾਲੇ ਵੀ ਆਪਾਂ ਕਬੂਤਰ ਕੱਢ ਦਈਏ ਤੇ ਇਹਨਾਂ ਨੂੰ ਵੀ ਆਪਾਂ ਪਾ ਦਈਏ ਜਾਲਾਂ ਦੇ ਵਿੱਚ। ਤੇ ਇਹ ਤੋਂ ਬਾਅਦ ਇੱਧਰ ਵੀ ਸਫਾਈ ਸ਼ੁਰੂ ਕਰਦੇ ਆਂ। ਤੇ ਫਿਰ ਆਪਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਦੋਨਾਂ ਖੁੱਡਿਆਂ ਦੇ ਵਿੱਚੋਂ ਆਪਾਂ ਕੱਢ ਦਈਏ ਮਿੱਟੀ। ਇਹ ਤਾਂ ਆਪਾਂ ਨੂੰ ਡੇਢ ਘੰਟਾ ਲੱਗਾ ਸੀਗਾ, ਉਹ ਟਾਈਮ ਥੋੜਾ ਜਿਹਾ ਮੈਨੂੰ ਗਲਤ ਦਿਖ ਗਿਆ ਸੀਗਾ। ਆਪਾਂ ਅੱਠ ਪਚਵੰਜਾ ਤੇ ਖੁੱਡਾ ਸਾਫ਼ ਕਰਤਾ ਸੀ ਪੂਰਾ, ਠੀਕ ਹੈ। ਤੇ ਆਪਾਂ ਸਾਢੇ ਕੁ ਸੱਤ ਲੱਗੇ ਸੀਗੇ, ਡੇਢ ਘੰਟਾ ਲੱਗਾ ਆਪਾਂ ਨੂੰ। ਤੇ ਹੁਣ ਜਿਹੜੇ ਦੂਸਰੇ ਕਬੂਤਰ ਉਹ ਵੀ ਫੜਦੇ ਆ ਤੇ ਉਹ ਵੀ ਪਾਉਣੇ ਆ ਜਾਲਾਂ ਦੇ ਵਿੱਚ। ਤੇ ਫਿਰ ਆਪਾਂ ਇਹਦੀ ਵੀ ਸਫਾਈ ਸਫੂਈ ਕਰਾਂਗੇ, ਫਿਰ ਇਹ ਵੀ ਛੱਡ ਦਾਂਗੇ, ਠੀਕ ਹੈ ਵਿੱਚ। ਤੇ ਦੇਖਦੇ ਹਾਂ ਥੋੜੀ ਜਿਹੀ ਧੁੱਪ ਧੁੱਪ ਜਿਹੀ ਨਿਕਲ ਆਉਣ ਤੇ ਫਿਰ ਮੈਂ ਕਹਿੰਦਾ ਬੱਚੇ ਉਡਾ ਦਾਂਗੇ। ਹਜੇ ਤਾਂ ਮੌਸਮ ਥੋੜਾ ਜਿਹਾ ਠੰਡਾ ਇੱਕ ਤਾਂ। ਤੇ ਬਾਕੀ ਉਹ ਸਿੱਜਣ ਵਾਲਾ ਖੁੱਡਾ ਤੁਹਾਨੂੰ ਮੈਂ ਦਿਖਾ ਦਿੰਦਾ, ਕਿੰਨੀ ਕੁ ਮਿੱਟੀ ਪਾਤੀ ਹੋਈ ਆਪਾਂ, ਉਹ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਇੱਕ ਮਿੰਟ ਰੁਕ ਜਾਓ ਇੱਧਰ। ਆ ਵਿਆ ਮਿੱਟੀ ਗਲਾਤਾ ਆਪਾਂ। ਤੇ ਸਿੱਜੜ ਵੇਖੋ ਕਿੱਥੇ ਸੁੱਡਾ। ਆ ਕਹਾਂ ਪੇ ਹੈ ਬੇਟਾ? ਵੇਖੋ ਗਰਮੀ ਲੱਗਦੀ ਨਾ ਇਹਨੂੰ, ਠੰਡੀ ਥਾਂ ਤੇ ਬੈਠਾ ਆ। ਤੇ ਆ ਢਿੱਗ ਲਾਤਾ, ਹੁਣ ਆਹ ਸਾਰਾ ਭਰ ਜਾਣਾ ਏਰੀਆ ਏਰੀਆ ਜਿੰਨਾ ਜਿੰਨਾ ਬੈਠਾ ਨਾ ਸਾਰਾ ਹੀ ਭਰ ਜਾਣਾ ਵਾ। ਤੇ ਬਾਕੀ ਦੋ ਸਿੱਜੜ ਆਪਣੇ ਹੋਰ ਇੱਥੇ ਸੀ, ਉਹ ਫਿਰਦੇ ਸੱਚ, ਉਹ ਫਿਰਦੇ ਪਏ ਆ। ਤੇ ਆਹ ਫੜ ਲੈਣ ਦੋ, ਫਿਰ ਇੱਧਰੋਂ ਸ਼ੁਰੂ ਕਰਦੇ ਆ, ਠੀਕ ਹੈ। ਆਪਾਂ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਈ ਜੀ ਆਪਣਾ ਦੂਜਾ ਖੁੱਡਾ ਹੋ ਚੱਲਿਆ ਰੈਡੀ, ਬਾ ਮਿੱਟੀ ਮੁੱਟੀ ਕੱਢਣ ਲੱਗੇ ਆ। ਤੇ ਬਾਕੀ ਤਾਂ ਆਪਾਂ ਪੱਟ ਤੀ ਮਿੱਟੀ ਸਾਰੀ। ਟਾਈਮ ਸਾਢੇ ਦਸ ਹੋ ਚੱਲੇ ਆ ਤੇ ਆਪਾਂ ਬੱਚੇ ਉਡਾਉਣ ਲੱਗੇ ਆ। ਆਹ ਵਾਲੇ ਧੁੱਪ ਨਿਕਲ ਆਈ ਸੀ ਇੱਧਰੋਂ ਪੂਰੀ ਫੁੱਲ। ਹੁਣ ਹੁਣ ਉਡਾਈਏ ਬੱਚੇ ਵੀ ਆਪਾਂ ਫਿਰ। ਉਹ ਕੱਢ ਲਾ ਬੱਚੇ ਇੱਧਰੋਂ, ਹੁਣ ਦੱਸਦੇ ਆ ਕਿਹੜੇ ਕਿਹੜੇ ਉਡਾਈਏ ਆਪਾਂ।
ਆਹ ਖੋਲ ਲਾ। ਇੱਕ ਤਾਂ ਆਹ ਉਡਾਉਣਾ ਆਪਣਾ ਕਾਲੀ ਚੀਨੀ ਦਾਣਾ ਵੇਖ ਲਈ ਪਹਿਲਾਂ ਇਹਦੇ ਵਿੱਚ, ਇਹਦੇ ਚ ਹੈਗਾ ਥੋੜਾ ਜਿਹਾ, ਤੇ ਇਹਨੂੰ ਵੀ ਉਡਾ ਦਈਏ। ਚਲੋ ਬਈ, ਇੱਕ ਹੋ ਗਿਆ ਆਪਣਾ। ਦੂਜੀ ਕਬੂਤਰੀ ਆ ਗਈ ਆ ਵਾਲੀ, ਆਹ ਦਿਖਾ ਦੇ, ਇਹ ਡਾਵਾਂ। ਦੋ ਹੋ ਗਏ। ਤੀਜੀ ਕਬੂਤਰੀ ਆਪਣੀ ਆ ਗਈ। ਆ ਬੱਚਾ ਉਡਾ ਦਿੰਨੇ ਆ। ਇਹ ਬੱਚਾ ਆਪਣੇ ਉਦਣ ਸਿੱਧਾ ਛਤਰੀ ਤੇ ਨਹੀਂ ਆਇਆ ਸੀਗਾ, ਤੇ ਅੱਜ ਇਹਨੂੰ ਉਡਾਉਣੇ, ਅੱਜ ਦੇਖਦੇ ਸਿੱਧਾ ਆਉਂਦਾ ਛਤਰੀ ਤੇ ਨਹੀਂ ਆਉਂਦਾ। ਇਹਦੇ ਅੰਦਰ ਵੀ ਬਸ ਦੋ ਦੋ ਦਾਣੇ ਹੀ ਆ, ਜ਼ਿਆਦਾ ਹੀ ਨਹੀਂ ਗੇ ਇਹਨਾਂ ਦੇ। ਚਲੋ ਤਿੰਨ ਹੋ ਗਏ। ਛਤਰੀਆਂ ਤੇ ਦੋ ਦਿਨ ਤਾਂ ਹੋ ਗਏ ਸੀ ਬੰਨ੍ਹਦਿਆਂ ਨੂੰ। ਤੇ ਉਹ ਪਿੰਜਰੇ 'ਚ ਦੇਖ ਲੈਂਦੇ ਆ, ਉਧਰੋਂ ਕਿਹੜੇ ਉਡਾਉਣ ਵਾਲੇ ਆ ਜਾਓ ਕਰਾ ਦੇ। ਇੱਧਰੋਂ ਕਿਹੜੇ ਉਡਾਉਣ ਵਾਲੇ। ਲਾਉਣਾ ਹੀ ਪੈਣਾ ਪਿੰਜਰਾ, ਇੱਕ ਮਿੰਟ। ਇੱਧਰੋਂ ਇੱਕ ਤਾਂ ਉਡਾ ਦਈਏ। ਉਹ ਕੰਮ ਨਾ ਆ ਦਿਖਾ ਦੇ ਇੱਧਰੋਂ। ਤੀਰ ਪੈਂਦਾ ਇੱਧਰ ਕਾਲਾ ਤੇ ਇੱਧਰ ਕੱਚੀ। ਚੱਲ ਬਈ, ਤਿੰਨ ਚਾਰ ਹੋ ਚੱਲੇ ਆ, ਠੀਕ ਹੈ। ਇੱਕ ਉਡਾ ਦਈਏ ਆਪਣੀ ਉੱਧਰੋਂ ਆਹ ਕਬੂਤਰੀ ਕੱਚੀ ਪੀਲੀ ਅੱਖ ਦੀ ਲਾਲ ਚੀਨੀ, ਇਹਨੂੰ ਉਡਾਉਣਾ, ਠੀਕ ਹੈ। ਤੇ ਛੇਵੀਂ ਕਬੂਤਰੀ ਬਈ ਆਪਣੀ ਆ ਵਾ ਵਿੰਗੀ ਚੁੰਝ ਵਾਲੀ, ਠੀਕ ਹੈ। ਛੇ ਹੀ ਉਡਾਵਾਂਗੇ ਤੇ ਇਹਨਾਂ ਨੂੰ ਧੁੱਪ ਲਵਾਵਾਂਗੇ ਆਪਾਂ, ਠੀਕ ਹੈ। ਚੱਲ ਬਈ, ਇਹ ਦੇਖਦੇ ਆ ਕਿੰਨਾ ਟਾਈਮ ਕਰਦੇ ਆ, ਕਿੰਨਾ ਕੁ ਨਹੀਂ ਕਰਦੇ ਆ, ਠੀਕ ਹੈ। ਬਾਕੀ ਸਾਢੇ ਦਸ ਉਡਾਏ ਆਪਾਂ, ਤੇ ਫਿਰ ਵੀ ਥੋੜ੍ਹਾ ਜਿਹਾ ਟਾਈਮ ਘੱਟ ਸੀਗਾ ਸਾਢੇ ਦਸ ਤੋਂ, ਫਿਰ ਵੀ ਆਪਾਂ ਦਸ ਵਜੇ ਦਾ ਹੀ ਟਾਈਮ ਰੱਖਦੇ ਹਾਂ, ਨਾਲੇ ਪਤਾ ਚੱਲ ਜੂਗਾ ਹਨਾ ਕਿੰਨਾ ਟਾਈਮ ਉੱਡਦੇ ਕਿੰਨਾ ਟਾਈਮ ਨਹੀਂ। ਦੇਖਦੇ ਹਾਂ ਅੱਜ ਕਿੰਨਾ ਟਾਈਮ ਕਰਕੇ ਆਉਂਦੇ ਆ, ਉਹ ਵੀ ਦਿਖਾਵਾਂਗੇ। ਬਾਕੀ ਆਪਾਂ ਖੁੱਡਿਆਂ 'ਚ ਮਿੱਟੀ ਮੁੱਟੀ ਕੱਢ ਦਈਏ ਫਿਰ। ਓ ਬਾਈ ਜੀ, ਆਪਾਂ ਕਰਤੇ ਸਾਰੇ ਖੁੱਡੇ ਸਾਫ਼ ਤੇ ਆਪਣਾ ਹਾਲ ਬਹੁਤ ਬੁਰਾ ਹੋ ਗਿਆ ਵਾ, ਠੀਕ ਹੈ। ਤੇ ਬਾਕੀ ਟਾਈਮ ਤੁਹਾਨੂੰ ਦਿਖਾ ਦਿੰਨੇ ਆ, ਆਹ ਦੇਖ ਲਓ ਪੰਜਾਹ ਹੋਣ ਵਾਲੇ ਆ, ਬਾਰਾਂ ਪੰਜਾਹ। ਤੇ ਇੱਕ ਮਿੰਟ ਖੁੱਡਾ ਖੋਲ ਲਾ। ਆ ਹੁਣੇ ਹੁਣੇ ਕਰਕੇ ਹਟੇ ਆ। ਤੇ ਗਰਮੀ ਇੱਕ ਤਾਂ ਬਹੁਤ ਸੀ, ਇੱਕ ਕੀਤੀ ਇਕੱਲੇ ਨੇ, ਇਹ ਤਾਂ ਘਰੇ ਜਾ ਵੜੇ, ਇਹ ਤੋਂ ਬਾਅਦ ਹੁਣ ਇਹ ਸੱਦਿਆ ਮੈਂ, ਬੈਠਾ ਮੈਂ ਇਕੱਲਾ ਵਿੱਚ ਮੱਥਾ ਮਾਰੀ ਜਾਂਦਾ ਸੀਗਾ। ਤੇ ਪਾਣੀ ਪੂਣੀ ਮਾੜਾ ਜਿਹਾ ਛਿਣਕਤਾ ਸੀਗਾ ਇੱਕ ਵਾਰੀ। ਚਲੋ ਚਲੋ ਚਲੋ, ਆ ਵੀ ਅੱਜ ਉਹ ਵੀ ਲਾਇਆ ਪਿੰਜਰਾ। ਚਲੋ, ਇੱਕ ਰਹਿ ਗਿਆ। ਉਹ ਉੱਪਰੋਂ ਦੀ ਆਉਣਾ ਏ, ਉੱਪਰੋਂ ਦੀ, ਹਾਂ। ਚਲੋ ਭੱਜ ਜਾ। ਇਹ ਤਾਂ ਬੈਠ ਗਿਆ ਆਪਦੀ ਜਗ੍ਹਾ ਤੇ। ਹੁਣ ਆਪਣਾ ਉਹ ਪਿੰਜਰਾ ਰਹਿ ਗਿਆ, ਲੈ ਆ ਜਲਦੀ ਲੈ ਆ। ਤੇ ਇਹਨਾਂ ਨੂੰ ਬਾਅਦ ਚ ਪਾਣੀ ਪੂਣੀ ਰੱਖ ਦਿੰਨੇ ਆ, ਫਿਰ ਬਾਅਦ ਚ ਗੇੜਾ ਗੂੜਾ ਮਾਰਨ ਆਵਾਂਗੇ। ਇਹਨਾਂ ਨੂੰ ਛੱਡ ਦੇ। ਜਾਂਦੇ ਨੇ, ਇਹ ਤਾਂ ਭੈਣ ਗੋਲੀ ਵਾਂਗੂ ਬਾਹਰ ਨਿਕਲਦੇ ਪਏ ਆ। ਆ ਵੀ ਉੱਥੇ ਰੱਖਿਆ ਲੈ। ਲਾ ਕੇ। ਲਓ, ਬਹਿ ਗਏ ਆਪਦੀ ਆਪਦੀ ਜਗ੍ਹਾ ਤੇ। ਇੱਕ ਹੁਣ ਸੋਹਣੇ ਵੀ ਲੱਗਦੇ ਪਏ, ਚਲੋ ਖੁੱਡੇ। ਤੇ ਬਾਕੀ ਜਿਹੜੇ ਆਪਾਂ ਕਬੂਤਰ ਉਡਾਏ ਸੀ ਸੱਚ, ਉਹ ਆਪਣੇ ਘੰਟਾ ਕੁ ਉੱਡੇ ਸੀ ਯਾਰ, ਹਨਾ। ਤੇ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕਿਹੜੇ ਕਿਹੜੇ ਸੀਗੇ। ਤੇ ਬਾਕੀ ਤਾਂ ਆਪਾਂ ਦਿਖਾਏ ਹੋਏ ਸੀਗੇ। ਤੇ ਬਸ ਉਹਨਾਂ ਨੂੰ ਪਾਣੀ ਪਾਉਣ ਵਾਲਾ ਰਹਿ ਗਿਆ ਇਕੱਲਾ, ਉਹ ਪਾਉਣਾਂਗੇ ਹੁਣ। ਤੇ ਆ ਆਏ ਸੀਗੇ। ਤੇ ਬੈਰੀ ਪੈ ਗਈ ਸੀ ਸੱਚ, ਤੇ ਬੈਰੀ ਕਾਰਨ ਸਾਰੇ ਜਲਦੀ ਬੈਠ ਗਏ ਸੀ। ਇਹਨੂੰ ਪੈ ਗਈ ਸੀਗੀ ਆਪਣੇ ਆਪਣਾ ਕਾਲੇ ਚੀਨੇ ਨੂੰ, ਇਹ ਬਹੁਤ ਉੱਚੀ ਖੜਾ ਸੀਗਾ। ਤੇ ਤੋਂ ਬਾਅਦ ਇਹਨੂੰ ਪੈ ਗਈ ਤੇ ਆਪਣੇ ਦਸ ਜਿਹੜੇ ਆ ਦੂਸਰੇ ਕਬੂਤਰ ਹੈ ਘੰਟੇ ਬਾਅਦ ਬੈਠ ਗਏ ਸੀ, ਇਹ ਵੀ ਨੀਵੇਂ ਆ ਗਏ ਸੀਗੇ। ਤੇ ਆਹ ਆਪਾਂ ਕਬੂਤਰ ਉਡਾਇਆ ਨਹੀਂ ਸੀ, ਇਹਨੂੰ ਥੋੜਾ ਜਿਹਾ ਸੋਕੜਾ ਜਿਹਾ ਹੋ ਗਿਆ ਸੀਗਾ ਤੇ ਇਹਨੂੰ ਪਾਵਰ ਜੈਲ ਦੇਤੀ ਸੀ ਆਪਾਂ, ਕਿਉਂਕਿ ਗੋਲੀ ਲਾਈ ਸੀ ਨਾ, ਗੋਲੀ ਤੋਂ ਬਾਅਦ ਸੁੱਕਣ ਦੇ ਕਾਰਨ ਹੋ ਗਿਆ ਸੀਗਾ। ਤੇ ਬਾਕੀ ਇੱਕ ਆਪਾਂ ਆਹ ਉਡਾਈ ਸੀ, ਇਹ ਵੀ ਬੈਠ ਗਈ ਸੀ ਡਰਦੀ ਮਾਰੀ। ਬਾਕੀ ਆਹ ਕਬੂਤਰ ਆਪਾਂ ਉਡਾਏ ਸੀ ਦੋ ਕੁ, ਤੈਨੂੰ ਪਤਾ ਚਾਰ ਪੰਜ ਉਡਾਏ ਸੀਗੇ। ਇੱਕ ਬੱਚਾ ਆਪਣਾ ਜੇ ਆਇਆ ਨਹੀਂ, ਜਿਹੜਾ ਤੁਹਾਨੂੰ ਮੈਂ ਕਿਹਾ ਸੀ ਅੱਡੇ ਸਿੱਧਾ ਛਤਰੀ ਤੇ ਨਹੀਂ ਆਉਂਦਾ, ਆਪਣੇ ਅੱਡੇ ਨਹੀਂ ਲੱਗਿਆ, ਉਹ ਸ਼ਾਮ ਤੀਕ ਆ ਜਾਊਗਾ, ਆਪੇ ਆ ਜਾਊਗਾ, ਉਹਨੂੰ ਤਾਰ ਦਾਂਗੇ। ਬਾਕੀ ਆਹ ਕਬੂਤਰ ਸੀ ਆਪਣੇ ਆ ਗਏ ਆ, ਤੇ ਬਾਕੀ ਦਾਣਾ ਪਾਣੀ ਪਾ ਦਿੰਨੇ ਆ ਹੁਣ, ਠੀਕ ਹੈ। ਤੇ ਬਾਕੀ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਤੇ ਜਿਹੜੇ ਵੀਰ ਭਰਾਵਾਂ ਨੇ ਐਂਡ ਤੇ ਇੱਕ ਵੀਡੀਓ ਦੇਖੀ, ਉਹਨਾਂ ਦਾ ਧੰਨਵਾਦ ਵੀ ਲਵ ਜੀ ਬਈ ਸਾਰੇ ਵੀਰ ਭਰਾਵਾਂ ਨੂੰ। ਓਕੇ ਜੀ।